ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਤੂੜੀ ਵਾਲੀ ਮਸ਼ੀਨ ਵੀ ਬਾਹਰ ਕੱਢ ਲਈ ਤੇ ਇਹਦੀ ਵੀ ਕਰਨੀ ਹੈ ਢਿੱਲ ਮਿੱਠ ਚੈੱਕ, ਜਿਹੜੀ ਮਾੜੀ ਮੋਟੀ ਹੈਗੀ ਆ। ਕੋਈ ਬਹੁਤਾ ਕੰਮ ਨਹੀਂ ਇਹਦਾ, ਥੋੜ੍ਹੇ ਜਿਹੇ ਬਲੇਡ ਪੈਣੇ ਵਾਲੇ ਨੇ ਤੇ ਟਾਈਨਾਂ ਰੀਲ ਦੀਆਂ ਤਕਰੀਬਨ ਤਕਰੀਬਨ ਸਾਰੀਆਂ ਹੀ ਪੈਣੇ ਵਾਲੀਆਂ ਨੇ। ਵੈਲਡਿੰਗ ਵਾਲਾ ਕੋਈ ਕੰਮ ਨਹੀਂ ਐਡਾ ਖਾਸ। ਤੇ ਬਲੇਡ ਬਲੂਡ ਨੇ, ਬਾਸਕਟ ਦੇ ਬਲੇਡ ਪਾ ਕੇ ਦੇਖਦੇ ਆਂ ਵੀ ਸੀਜ਼ਨ ਲਾਉਣਾ ਜਾਂ ਘਰ ਦੀ ਘਰ ਦੀ ਬਣਾਉਣੀ ਹੈ। ਉਹ ਹਲੇ ਦੋ ਚਿੱਤਾ ਮਨ ਹੈ, ਜਿੱਦਾਂ ਵੀ ਹੈਗਾ। ਜੇ ਲਾਉਣਾ ਹੋਇਆ ਤਾਂ ਕੋਈ ਦੱਬ ਕੇ ਨਹੀਂ ਲਾਉਣਾ, ਨਾਰਮਲ ਜਿਹਾ ਸੀਜ਼ਨ ਲਾਵਾਂਗੇ। ਬਾਕੀ ਸਾਈਡਾਂ ਸੂਡਾਂ ਵਾਲੇ ਆ ਸਾਰੇ ਘਸੇ ਹੋਈਆਂ ਨੇ ਪੱਤੀਆਂ, ਇਹ ਲੱਗਣਗੀਆਂ ਨਵੀਆਂ ਇਹਦੀਆਂ। 19 ਮਾਡਲ ਮਸ਼ੀਨ ਆ ਇਹ। ਕੰਮ ਹੋ ਗਿਆ ਜੀ ਨਵਾਂ ਨਵਾਂ ਤਾਂ ਕਾਹਦਾ ਚਲੋ। ਤੇ ਜਿਹੜੀ ਆ ਪੁਲੀ ਆ ਗੈਸ ਡਰਮ ਵਾਲੀ, ਇਹਦੇ ਝਾਂਜਰ ਬੈਰਿੰਗ ਦੀਆਂ ਗੋਲੀਆਂ ਨਿਕਲ ਕੇ ਨੀਚੇ ਗਿਰ ਗਈਆਂ ਯਾਰ, ਕੱਲ੍ਹ ਥ੍ਰੈਸ਼ਰ ਪੱਟਿਆ, ਇਸ ਕਰਕੇ ਐਲੀਵੇਟਰ ਲਾਉਣਾ ਪੈਣਾ। ਥੋੜ੍ਹਾ ਜਿਹਾ ਕੰਮ ਵੱਧ ਗਿਆ, ਬਾਕੀ ਬਾਹਲਾ ਕੋਈ ਕੰਮ ਨਹੀਂ ਮਸ਼ੀਨ ਦਾ। ਤੇ ਐਲੀਵੇਟਰ ਲਾਉਣ ਲੱਗੇ ਨੇ, ਬੰਦੇ ਪਹੁੰਚ ਗਏ। ਲੱਡੂ ਬਾਈ ਤੇ ਮੰਗਾ ਬਾਈ ਦੋਏ ਨੇ ਇਹਦੇ ਤੇ, ਦੋਏ ਪੁਰਾਣੇ ਬੰਦੇ ਨੇ। ਲੱਡੂ ਤਾਂ ਤੁਸੀਂ ਹਰੇਕ ਸਾਲ ਦੇਖਦੇ ਹੀ ਹੋ ਤੇ ਮੰਗਾ 3-4 ਸਾਲਾਂ ਬਾਅਦ ਪਹੁੰਚਿਆ ਦੁਬਾਰੇ। ਪੌੜੀ ਖੋਲਤੀ, ਰੰਗ ਲੈਂਦਾ ਪੁੱਤ ਇਹਨੂੰ ਫੜ ਲੈ ਲੱਡੂ, ਫੜੀ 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 ਫੜੀ। ਕੱਲਾ ਨਾ ਪੰਗਾ ਲਿਆ ਕਰ ਕੰਮ ਨੂੰ। ਵਜਨ ਤਾਂ ਦੇਖ ਲੈ ਕਿੰਨਾ।
ਛੱਡ ਦੇ ਬਸ।
ਲਾ ਦੇ ਉੱਥੇ। ਬਾਕੀ ਹੋਰ ਦਿਖਾਉਨੇ ਆ। ਫੋਰ ਵੀਲ ਲਾਉਣਾ, ਐਸਐਮਐਸ ਲਾਉਣਾ। ਐਸਐਮਐਸ ਤਾਂ ਚਲੋ ਕਣਕ 'ਚ ਲੈਂਦਾ ਹੀ ਹੁੰਦਾ, ਫੋਰ ਵੀਲ ਲਾਉਣਾ। ਬਾਕੀ ਬਹੁਤਾ ਕੰਮ ਨਹੀਂ, ਥ੍ਰੈਸ਼ਰ ਪਾਉਣਾ ਤੇ ਗੈਸ ਡਰਮ ਕਰਨਾ ਆਪਾਂ ਚੈੱਕ ਜ਼ਰੂਰ। ਬਾਕੀ ਡਿਟੇਲ ਤੁਹਾਨੂੰ ਦਵਾਂਗੇ ਸਾਰੀ। ਇਹ ਮਸ਼ੀਨ ਆਪਣੀ ਡਬਲ ਥ੍ਰੈਸ਼ਰ ਹੈ, ਇਹਦਾ ਕਣਕ ਦਾ ਤੀਸਰਾ ਸੀਜ਼ਨ ਹੈ, ਹਨਾ ਲੱਡੂ? ਤੀਜਾ ਸੀਜ਼ਨ ਹੈ ਨਾ ਕਣਕ ਦਾ। ਦੋ ਸੀਜ਼ਨ ਆਪਾਂ ਲਾ ਚੁੱਕੇ ਹਾਂ, ਬਹੁਤ ਵਧੀਆ ਚੱਲਦੀ ਆ, ਪੂਰੀ ਘੈਂਟ ਆ, ਖਚਾਈ ਫੁੱਲ ਆ। ਜਿਹੜੇ ਵੀਰਾਂ ਦੇ ਮਨ 'ਚ ਕੋਈ ਸ਼ੰਕਾ ਹੈ, ਉਹ ਆਪਣੇ ਨਾਲ ਕਾਲ ਕਰ ਸਕਦੇ ਨੇ 9417791050 ਤੇ। ਬਹੁਤ ਵਧੀਆ ਚੱਲਦੀ ਆ, ਜ਼ਰੂਰ ਲਓ ਮਸ਼ੀਨ ਡਬਲ ਥ੍ਰੈਸ਼ਰ। ਡਬਲ ਥ੍ਰੈਸ਼ਰ ਦੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਖੁੱਲੇ ਤੇ ਸਾਰਾ ਥ੍ਰੈਸ਼ਰ ਦਿਖਾਉਣੇ ਆ ਤੁਹਾਨੂੰ ਅੱਜ ਜੀ। ਐਲੀਵੇਟਰ ਲਿਆ ਲਾ ਨੀਚੇ ਚਾਰ ਬੰਦਿਆਂ ਨੇ।
ਹੁਣ ਪੱਟਣੀ ਆ ਗੈਰ ਡਰਮ ਵਾਲੀ ਪੁਲੀ, ਕਿਉਂਕਿ ਝਾਂਜਰ ਬੈਰਿੰਗ ਦੀਆਂ ਗੋਲੀਆਂ ਅੰਦਰੋਂ ਖਿੰਡ ਗਈਆਂ। ਪੁਲੀ ਪੱਟ ਹੋਊਗੀ, ਉਹ ਨਟ ਖੋਲ੍ਹ ਕੇ ਚੈੱਕ ਨਟ।
ਮੋਢੇ ਤੱਕ ਫਰੀ ਆ ਚਾਹੇ। ਹੈਂ? ਆ ਜੀ। ਮੈਂ ਗੱਲੇ ਲਈ ਫਰੀ ਜਾਂਦਾ ਫੇਰ।
ਹਾਂਜੀ, ਕੰਮ ਵਧੀ ਜਾਂਦਾ, ਜਿਉਂ ਜਿਉਂ ਦੇਖਦੇ ਆ ਜਿਉਂ ਜਿਉਂ ਵਧੀ ਜਾਂਦਾ। ਹੁਣ ਸਾਈਡ ਵਾਲੀ ਪਲੇਟ ਖੋਲ੍ਹਣ ਲੱਗੇ ਆ ਐਲੀਵੇਟਰ ਦੀ, ਕਿਉਂਕਿ ਜਿਹੜੀ ਰੇਲ ਹੈ ਦੋ ਤਿੰਨ ਜਗ੍ਹਾ ਤੋਂ ਥੋੜ੍ਹੀ ਥੋੜ੍ਹੀਆਂ ਗਲੀਆਂ ਨੇ। ਹੁਣ ਤਾਂ ਚੱਲ ਐਲੀਵੇਟਰ ਲਾਹਿਆ, ਮੈਂ ਕਿਹਾ ਨਵੀਂ ਓ ਪਾ ਦਿਓ, ਇਹਨੂੰ ਰੱਖ ਲਿਓ ਇੱਕ ਨੇ ਸਾਂਭ ਕੇ, ਕਿਤੇ ਫੇਰ ਕੰਮ ਦੇ ਦੂਗੀ। ਜੇ ਸਰਦਾ ਹੋਇਆ ਤਾਂ ਪਲੇਟ ਲਵਾ ਕੇ ਸਾਰਾਂਗੇ, ਨਹੀਂ ਨਵੀਂ ਪਾਵਾਂਗੇ, ਜਿੱਦਾਂ ਵੀ ਹੋਇਆ। ਹੈਗੀਆਂ ਛੋਟੀ ਛੋਟੀਆਂ ਦੋ ਗਲੀਆਂ ਹੀ ਨੇ, ਤੁਹਾਨੂੰ ਦਿਖਾਉਂਦੇ ਆ। ਅੱਵਲ ਤਾਂ ਨਵੀਂ ਓ ਪਾਵਾਂਗੇ, ਕਿਉਂਕਿ ਬਣੀ ਬਣਾਈ ਮਿਲ ਜਾਣੀ ਹੈ, ਕੋਈ ਵੱਡੀ ਗੱਲ ਨਹੀਂ ਹੈ, ਨਾਰਮਲ ਜਿਹਾ ਕੰਮ ਹੈ। ਮਸ਼ੀਨ ਕਿਉਂਕਿ ਮੱਕੀ 'ਚ ਬਹੁਤ ਚੱਲਦੀ ਹੈ, ਇਸ ਕਰਕੇ ਮੱਕੀ ਯਾਰ ਝੋਨਾ ਤੁਹਾਨੂੰ ਪਤਾ ਖਾ ਜਾਂਦਾ। ਕੁਛ ਨੁਕਸ ਆਪਣੇ 'ਚ ਵੀ ਹੁੰਦੇ ਨੇ, ਥੋੜ੍ਹੀ ਜਿਹੀ ਚੈਨ ਢਿੱਲੀ ਚੱਲ ਗਈ, ਫਿਰ ਉਹ ਵੱਢ ਦਿੰਦੀ ਆ। ਮਿੱਤਰੋ, ਆਹ ਤੀਗਾ ਇੱਦਾਂ ਦੇਖੋ, ਕੋਈ ਫਾਇਦਾ ਨਹੀਂ, ਗਾਹਾਂ ਵਾਢਾ ਚੱਲ ਪੈਣਾ, ਇਹਨੂੰ ਨਵੀਂ ਓ ਪਾਵਾਂਗੇ, ਬਣਨੀ ਨਹੀਂ ਗੱਲ। ਉੱਤੋਂ ਦੇਖਣ ਨੂੰ ਛੋਟੇ ਛੋਟੇ ਲੱਗਦੇ ਜੀ ਖਾਸਾ ਏ, ਕਿਉਂਕਿ ਉੱਥੇ ਟਾਕੀ ਲਾ ਦਾਂਗੇ ਜਾਂ ਥੱਲੇ ਜਾਂ ਉੱਪਰ ਕਿਤੇ ਵੀ, ਗਾਹਾਂ ਖਰ ਜਾਣਾ, ਕੋਈ ਫਾਇਦਾ ਨਹੀਂ। ਇਸ ਕਰਕੇ ਹੁਣ ਤਾਂ ਨਵੀਂ ਹੀ ਪਾਉਣ 'ਚ ਫਾਇਦਾ ਏ। ਲਓ ਜੀ ਮਿੱਤਰੋ, ਆਹ ਏ ਥ੍ਰੈਸ਼ਰ ਇਹਦਾ ਡਬਲ ਆ। ਘੁਮਾਈ ਇੱਧਰੋਂ ਮੰਗੇ ਬੜੀ ਪੁਲੀ ਫਲੈਟ ਵਾਲੀ ਆ। ਮਗਰ ਦੇਖਿਓ, ਇਦਾਂ ਦਾ ਹੈ ਥ੍ਰੈਸ਼ਰ ਇਹਦਾ। ਆ ਦੇਖੋ, ਹੌਲੀ ਹੌਲੀ ਘੁਮਾ ਪੁੱਤ, ਚੱਲ। ਆ ਦੇਖੋ, ਬਸ ਆਹੀ ਕੁਛ ਲੱਗਿਆ ਮਗਰਲੇ ਥ੍ਰੈਸ਼ਰ ਤੇ। ਗੈਰ ਡਰਮ ਨੇ ਜਿਹੜਾ ਮਾਲ ਦੇਤਾ ਚੱਕ ਕੇ ਥ੍ਰੈਸ਼ਰ ਤੋਂ, ਉਹ ਉੱਪਰ ਚੱਕ ਕੇ ਪਰੇ ਉਹਨੇ ਸਟਾਪ ਬੱਕਰਾਂ ਤੇ ਮਾਰਨਾ। ਹੋਰ ਐਡਾ ਕੋਈ ਬਹੁਤਾ ਕੰਮ ਨਹੀਂ। ਥੱਲੇ ਆ ਬਾਸਕਟ ਲੱਗੀ ਆ ਇਹਦੇ, ਖੁੱਲ੍ਹੀ ਗਲੀ ਦੀ, ਨਾ ਇਹ ਤੰਗ ਕਰਨੀ ਆ, ਨਾ ਭੀੜੀ ਕਰਨੀ ਆ, ਇੰਨੀ ਓ ਰਹਿਣੀ ਆ। ਨਾ ਉੱਪਰ ਹੁੰਦੀ ਆ, ਨਾ ਥੱਲੇ ਹੁੰਦੀ ਆ, ਫਿਕਸ ਜੀ ਉਹ ਆ ਇਹ ਤਕਰੀਬਨ।
ਕੱਢੀ ਵੀ ਉਹ ਵੀ ਦਿਖਾ ਦੇ ਆ, ਕੱਢੀ।
ਬਸ ਆਹ ਚੀਜ਼ਾਂ ਨੇ। ਕੋਈ ਇਹਦੇ ਨਾਲ ਮਸ਼ੀਨ ਲੋਡ ਨਹੀਂ ਲੈਂਦੀ, ਕੋਈ ਕਹਿ ਨਹੀਂ ਸਕਦੇ ਵੀ ਦਾਣਾ ਭੰਨਦੀ ਆ, ਕੋਈ ਚੂਰਾ ਕਰਦੀ ਆ ਨਾੜ ਦਾ, ਕਣਕ ਦਾ, ਕੁਛ ਨਹੀਂ ਹੁੰਦਾ। ਜੇ ਆ ਜਾਂ ਦੂਸਰੀ ਕੱਢਦੀ ਆ, ਉਦੋਂ ਹਾਲੇ ਟੌਪ ਦਾ ਹੀ ਹੋਊਗਾ, ਮੋਟਾ ਹੀ ਹੋਊ, ਬਰੀਕ ਨਹੀਂ ਹੁੰਦਾ ਜੀ। ਅੱਜ ਤਾਂ ਖੋਲ੍ਹ ਖੁਲਾਈਆ ਹੀ ਹੋਇਆ। SMS ਲਾਹ ਲਿਆ ਤੇ ਸੀਪਾਂ ਸੂਪਾਂ ਅੰਦਰੋਂ ਹੋਰ ਜੋ ਵੀ ਕੰਮ ਤੀਗਾ, ਤੇ ਬੰਦੇ ਲੱਗੇ ਨੇ ਹੁਣ ਗੁਟਕਿਆਂ ਦੀ ਸੈਟਿੰਗ ਕਰਨ, ਇਹ ਜ਼ਰੂਰੀ ਹੈ। ਢਿੱਲ ਮਿੱਠ ਕੱਢਣੀ, ਤੇਲ ਦੇਣਾ, ਜੋ ਵੀ ਗਰਦਾ ਗੁਰਦਾ ਸਾਫ਼ ਕਰਕੇ ਗਲੀਆਂ, ਕਿਉਂਕਿ ਫਿਰ ਸਾਰੇ ਸੀਜ਼ਨ ਤੁਹਾਨੂੰ ਪਤਾ ਕਣਕ ਦਾ ਸੀਜ਼ਨ ਹੈ, ਇਹ ਥੋੜ੍ਹਾ ਜਿਹਾ ਸੀਜ਼ਨ ਤੇਜ਼ੀ ਦਾ ਹੁੰਦਾ, ਕਣਕ ਦੇ ਦਿਨ ਥੋੜ੍ਹੇ ਹੁੰਦੇ ਨੇ। ਇਸ ਕਰਕੇ ਚੰਗੀ ਤਰ੍ਹਾਂ ਗੁਟਕਿਆਂ ਦੀ ਸਫਾਈ ਕਰਕੇ, ਤੇਲ ਮਾਰ ਕੇ, ਐਨ ਇੱਕ ਸਾਰ ਘੁਮਾ ਕੇ, ਇਸ ਕਰਕੇ ਲੱਗੇ ਹੋਏ ਨੇ। ਮੈਂ ਕਿਹਾ ਵੀ ਖੋਲ੍ਹ ਕੇ ਚੰਗੀ ਤਰ੍ਹਾਂ ਜਿਹੜਾ ਮਾੜਾ ਮੋਟਾ ਰਗੜ ਕੇ ਪਾਉਣ ਵਾਲਾ ਰਗੜ ਕੇ ਪਾ ਦਿਓ, ਕਿਉਂਕਿ ਕਰੈਂਕਾਂ ਡਾਊਨ ਹੁੰਦੀਆਂ ਨੇ, ਗੁਟਕੇ ਗਰਮ ਹੋ ਕੇ ਥੋੜ੍ਹੇ ਜਿਹੇ ਫੁੱਕ ਜਾਂਦੇ ਹੁੰਦੇ ਨੇ, ਫੁੱਕਣ ਨਾਲ ਢਿੱਲ ਪੈ ਜਾਂਦੀ ਹੁੰਦੀ ਹੈ, ਕਿਉਂਕਿ ਅਕਸਰ ਨੂੰ ਲੱਕੜ ਆ ਇਹ। ਸਾਰੀ ਦਿਹਾੜੀ ਚੱਲਣਾ, ਦੇਖ ਲਓ ਇੰਨੀ ਕੁ ਚੀਜ਼ ਲੱਕੜ ਸਾਰੀ ਦਿਹਾੜੀ ਚੱਲਦੀ ਆ, 8-10 ਘੰਟੇ।
ਮੁੜ ਕੇ ਫਿਰ ਤੁਹਾਨੂੰ ਪਤਾ ਵੀ ਜੇ ਸੀਜ਼ਨ 'ਚ ਕੰਮ ਖੜ੍ਹ ਜਾਵੇ ਤਾਂ ਘੰਟਿਆਂ ਦਾ ਕੰਮ ਪਿੱਛੇ ਪੈ ਜਾਂਦਾ। ਜੇ 1-2 ਮਿੰਟ, 4 ਮਿੰਟ ਵੀ ਮਸ਼ੀਨ ਖੜ੍ਹ ਗਈ ਤਾਂ ਇੱਕ ਕਿੱਲਾ ਸਮਝ ਲਓ, 1 ਘੰਟਾ ਮਸ਼ੀਨ ਪਿੱਛੇ ਪੈ ਜਾਂਦੀ ਹੈ। ਰੋਜ਼ਾਨਾ 2-4, 10 ਮਿੰਟ, 20 ਮਿੰਟ ਖੜ੍ਹ ਗਈ ਤਾਂ ਕਿੱਥੇ ਚਲਿਆ ਗਿਆ ਕੰਮ, ਉਹੀ 4 ਦਿਨ ਵਢਾਈ ਦੇ ਹੁੰਦੇ ਨੇ। ਇਸ ਕਰਕੇ ਮੈਂ ਕਿਹਾ ਵੀ ਚੰਗੀ ਤਰ੍ਹਾਂ ਐਨ ਤਸੱਲੀ ਕਰਾ ਦਿਓ ਇੱਕ ਵਾਰੀ, ਬਾਕੀ ਪਰਮਾਤਮਾ ਦੇ ਹੱਥ ਹੈ ਜੋ ਹੋਣਾ ਬਾਅਦ ਮੇਂ ਚੱਲਦੇ ਸੀਜ਼ਨ 'ਚ। ਆਪਣੇ ਵੱਲੋਂ ਆਪਾਂ ਫੁੱਲ ਤਸੱਲੀ। ਤੇ ਇੱਕ ਨੁਕਸ ਨਿਕਲਿਆ ਆਹ ਸਾਈਡ ਦਾ, ਨਾਬ ਨੂੰ ਥੋੜ੍ਹੀ ਜਿਹੀ ਤੇੜ ਆਈ ਵੀ ਆ ਗਾਈਡਰ ਬਣੀ ਨੂੰ, ਤੇ ਇਹਨੂੰ ਅੰਦਰੇ ਵੈਲਡਿੰਗ ਕਰਾਵਾਂਗੇ। ਬਾਕੀ ਓਕੇ ਆ ਰਿਪੋਰਟ। ਇਹ ਤੇੜ ਤਾਂ ਆ ਜਾਂਦੀ ਆ ਮਿੱਤਰੋ, ਕਿਉਂਕਿ ਇਹ 'ਚ ਬੈਲੈਂਸ ਪੈ ਜਾਂਦਾ ਹੁੰਦਾ, ਫਿਰ ਇਹ ਧੜਕਣ ਲੱਗ ਜਾਂਦਾ, ਬੈਲੈਂਸ ਗਰਦਾ ਭਰ ਜਾਂਦਾ, ਗਰਦਾ ਭਰਨ ਕਰਕੇ। ਅਸਲ 'ਚ ਨਾ ਇਹਦੇ 'ਚ ਮੋਰੀਆਂ ਹੋਣੀਆਂ ਚਾਹੀਦੀਆਂ ਨੇ ਚਾਰੇ ਉਹਦੇ ਪਾਸੇ, ਜਾਲੀਦਾਰ ਹੋਣਾ ਚਾਹੀਦਾ ਵੀ ਚੱਲਦੇ ਵਕਤ ਆਪਦੇ ਆਪ ਗਰਦਾ ਵਿੱਚੋਂ ਗਿਰੀ ਜਾਵੇ, ਫਿਰ ਬੈਲੈਂਸ ਨਹੀਂ ਪੈਂਦਾ। ਉਸ ਹਿਸਾਬ ਨਾਲ ਹੋਣ ਵੀ ਜਿਹੜਾ ਗਰਦਾ ਵਿੱਚ ਪੈਂਦਾ ਯਾਰ, ਉਹ ਚੱਲਦਾ ਗਿਰਨਾ ਵੀ ਚਾਹੀਦਾ। ਇਹ ਪਲੇਨ ਹੁੰਦਾ ਸਾਰਾ ਚੱਦਰ ਦਾ। ਹਾਂਜੀ, ਲੱਗਿਆ ਜੀ 5210 ਦੇ ਟਾਇਰ ਚੇਂਜ ਕਰਨ। ਟਾਇਰ ਬਦਲਨੇ ਚ ਰੇਹ ਵਾਲੇ ਪਾਉਣੇ ਨੇ ਟਾਇਰ, ਵੱਡੇ ਟਾਇਰ ਇਹ ਕੱਢਣੇ ਨੇ, ਆਲੂਆਂ ਦੀ ਪਟਾਈ ਵਾਲੇ ਟਾਇਰ ਨੇ। ਤੇ ਕਰਦੇ ਆਂ ਸੈਟਿੰਗ, ਖੜ੍ਹਾ ਲਿਆ ਉੱਤੇ ਕਰਕੇ। ਉਹ ਜੀ ਨਾਟਾਂ ਖੋਲ੍ਹ ਰਹੇ ਨੇ ਲਾਡੀ ਬਾਈ, ਤੇ ਪਹਿਲਾ ਨਾਟ ਦੀ ਸ਼ੁਰੂਆਤ ਕੀਤੀ ਤੇ ਖੋਲ੍ਹਤਾ। ਪਹਿਲਾਂ ਜ਼ੋਰ ਮਾਰੀ ਗਏ ਨੇ, ਹੁਣ ਹੋਈਓ ਸੌਖੇ ਜੇ ਖੁੱਲ੍ਹ ਗਏ। ਪਹਿਲਾਂ ਦੋ ਜਾਣੇ ਲੱਗੇ ਰਹੇ ਨੇ। ਇਹਨੂੰ ਲੱਗੂ ਜ਼ੋਰ, ਹਾਂ, ਖੜਕਾ ਹੁੰਦਾ ਪੂਰੇ ਜ਼ੋਰਾਂ ਨਾਲ, ਠਾ ਠਾ। ਕਾਹਦੇ ਨਾਲ ਕੱਸਦੀ ਲਾਡੀ ਇਹ? ਹੈਂ? ਇਹ ਕਹਿੰਦਾ ਕੁਛ ਉਹ ਫੂਕ ਜੀ ਵਾਲੀ ਨਾਲ ਕੱਸਦੀ ਕਹਿੰਦਾ, ਹਵਾ ਨਾਲ ਕਹਿੰਦਾ ਇਹ, ਹਵਾ ਨਾਲ। ਜੀ ਮਿੱਤਰੋ, ਜੈਕ ਲਿਆ ਲਾਹ ਤੇ ਹੋਲ ਖੋਲ ਖਲਈਆ ਕੀਤਾ ਤੇ ਹੁਣ ਫਿਟਿੰਗ ਕਰਨੀ ਆ। ਕਿਹੜੇ ਨੂੰ? ਕਿਉਂ? ਹੁਣ ਉਹ ਤਾਂ ਕੋਈ ਗੱਲ ਨਹੀਂ। ਓ ਜੀ, ਇਦਾਂ ਦੀ ਲੁੱਕ ਆ ਰਹੀ ਆ, ਹਲੇ ਇੱਕ ਟਾਇਰ ਲਾਇਆ ਤੇ ਦੂਸਰਾ ਆ ਪਿਆ, ਤੇ ਫਿਰ ਇਹਨੂੰ ਕਰਦੇ ਆ ਖੜ੍ਹਾ ਚੰਗੀ ਤਰ੍ਹਾਂ। ਆਹ ਮੁਲਾਜ਼ਮ ਆ ਬੰਦਾ, ਜਿੰਨੇ ਵੀ ਇਹਨੂੰ ਜਾਣਦੇ ਨੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਹ ਬੰਦੇ ਨੂੰ, ਜਿੰਨੇ ਵੀ ਇਹਦੇ ਰਿਸ਼ਤੇਦਾਰ ਨੇ। ਦਿਖਾ ਤਾਂ ਸਹੀ ਮੂੰਹ, ਇਧਰ ਨੂੰ ਹੱਸੀ ਜਾਂਦਾ। ਕਹਿ ਤੂੰ, ਕਹਿ ਵੀ ਕਰ ਲਓ ਆਪਣਾ ਚੈਨਲ ਆ। ਹਾਂ। ਰਿਸਕੀ ਪੂਰਾ ਦੇਖੋ ਇੱਕ ਜੈਕ ਤੇ। ਚਲੋ, ਪਰ ਕਰਨਾ ਪੈਣਾ, ਹੱਲ ਨਹੀਂ ਹੈ ਕੋਈ, ਨਹੀਂ ਤਾਂ ਚੈਨ ਕੁੱਪੀ ਹੋਵੇ, ਚੈਨ ਕੁੱਪੀ ਨਾਲ ਚੱਕਿਆ ਜਾਂਦਾ ਉੱਤੇ। ਆਪਾਂ ਤਾਂ ਹਰੇਕ ਵਾਰੀ ਇਦਾਂ ਹੀ ਕਰਦੇ ਆਂ ਤੇ ਖੋਲ੍ਹਦੇ ਆਂ।
ਤੇ ਆਹ ਜੈਕ ਲਵਾਇਆ ਤੀ ਇਹਨੂੰ ਆਪਾਂ ਨੇ ਉਹਦੇ ਕਰਕੇ, ਕਿਉਂਕਿ ਗ੍ਰੈਮੇ ਚਲਾਈ ਤੀ ਇਹਦੇ ਨਾਲ, ਗ੍ਰੈਮੇ ਆਲੂ ਪੱਟਣੇ ਵਾਲੀ। ਦੋਏ ਆਪਸ਼ਨਾਂ ਨੇ, ਦੇਖੋ ਆਹ ਵੀ ਲੱਗਿਆ ਹੋਇਆ ਤੇ ਇੱਧਰ ਆਰਮ 'ਚ ਵੀ ਗੁੱਲੀ ਲਵਾਈ ਵੀ ਆ।
ਨਹੀਂ, ਤੇਰੇ ਵਾਲਾ ਪਾਸਾ ਲੱਡੀ ਕਰ।
ਜੀ ਮਿੱਤਰੋ, ਹੁਣ ਆਪਾਂ ਮੂਹਰਲੇ ਪਾਸਿਓਂ ਲਾ ਕੇ ਵੇਟ ਨੂੰ ਲਿਫਟ ਤੇ ਚੱਕ ਕੇ ਆਪਾਂ ਨੇ ਟਾਇਰ ਦੇਣਾ ਫਸਾ। ਇਹ ਲੈਣੇ ਨੇ ਕੱਢ।
ਗਾਹਾਂ ਦੇ ਲੱਗ ਜੇ ਬੈਲ।
ਬਸ, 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 ਜ਼ਿਆਦਾ ਨਾ ਕਰ, ਬਸ, ਬਸ। ਨਹੀਂ ਨਹੀਂ, ਕੋਈ ਗੱਲ ਨਹੀਂ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਬੇਫਿਕਰ ਹੋ ਕੇ ਚੱਕ ਦੇ। ਚੱਲ, ਹੌਲੀ, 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 ਹੌਲੀ। ਚੱਕ ਦੇ, ਚੱਕ ਦੇ, ਚੱਕ ਦੇ, ਹੋਰ ਚੱਕ, ਹੋਰ ਚੱਕ। ਉਹ ਮਗਰ ਲਾਓ ਕੁਛ। ਉਹ ਆ ਲਾ ਲਾ ਇੱਟ। ਚਲੋ, ਚੱਕ ਦੇ। ਝੂਟੇ ਜਗ੍ਹਾ ਤੇ ਮਾਰੀ ਜਾਂਦਾ। ਹੋਰ ਚੱਕ ਥੋੜਾ ਜਿਹਾ। ਚੱਕ ਦੇ ਹੋਰ, ਸਿੱਧਾ ਹੋ ਜਾਵੇ ਟਰੈਕਟਰ। ਹੋਰ ਚੱਕ ਥੋੜਾ ਜਿਹਾ। ਹੋਰ ਫੇਰ ਪਊ, ਹਲੇ ਸਿੱਧਾ ਨਹੀਂ, ਮੂਹਰੇ ਟੇਢਾ ਹੈ। ਇੱਥੇ ਪਊਗਾ ਬਸ।
ਲਓ ਜੀ, ਟਾਇਰ ਤੀਜਾ ਵੀ ਲੱਗ ਚੁੱਕਿਆ।
ਤਿੰਨ ਟਾਇਰਾਂ ਵਾਲਾ ਟਰੈਕਟਰ ਬਣਾਤਾ ਹੈ ਲਾਡੀ ਨੇ। ਬੰਦੇ ਦਾ ਯੋਗਦਾਨ ਹੈ ਇਹ, ਬੰਦੇ ਦਾ ਯੋਗਦਾਨ ਇਹ ਹੈ ਵੀ ਇਹਨੇ ਟਾਇਰ ਫਿੱਟ ਕਰਾਏ ਨੇ। ਹੁਣ ਇਹਨੂੰ ਪਤਾ ਲੱਗ ਗਿਆ ਵੀ ਕਿੰਨੇ ਘੰਟੇ ਲੱਗਦੇ ਨੇ। ਚਾਰ ਟਾਇਰਾਂ ਨੂੰ 4 ਘੰਟੇ ਲਾਤੇ ਤਕਰੀਬਨ ਇਹਨਾਂ ਨੇ।
ਕਿਵੇਂ ਪੁੱਠੇ?
ਆਹ ਅੰਦਰ ਨੂੰ ਕਰ ਦੇ।
ਮੂਹਰਲੇ ਟਾਇਰ ਜਿੱਡਾ ਪਾਲੀਆ। ਹੱਥ ਖੜਾ ਕਰੀਂ। ਹੱਥ ਦੇਖ ਲਓ, ਇੱਥੇ ਐਡਾ ਟਾਇਰ ਹੈ ਜੀ ਇਹ ਪਾਲੀਏ ਤੋਂ। ਪਾਲੀਏ ਦਾ ਕੱਦ ਹੋਣਾ ਕੋਈ 5.5 ਹੈਗਾ, 5.5 ਹੈਗਾ, ਜਾਣੀ ਇਹ 6, 6.5, 6.5 ਫੁੱਟ ਦਾ ਟਾਇਰ ਆ। ਲਓ ਜੀ ਮਿੱਤਰੋ, 8 ਫੁੱਟ 2 ਇੰਚ, 82 ਇੰਚ ਦਾ ਟਾਇਰ ਆ ਇਹ ਮਗਰਲਾ ਟਾਇਰ, ਜਿਹੜਾ ਟਰੈਕਟਰ ਨੂੰ ਆਪਾਂ 5210 ਨੂੰ ਲਾ ਰਹੇ ਆ। ਆਹ ਟਾਇਰ ਹੈਗਾ ਜੀ 5 ਫੁੱਟ 3 ਇੰਚ ਦਾ, 63 ਇੰਚ ਦਾ ਟਾਇਰ ਆ। ਆ ਜਾ, ਆ।